ਜੇਕਰ ਆਧੁਨਿਕ ਯੁੱਗ ਦੀ ਗੱਲ ਕਰੀਏ ਤਾਂ ਆਧੁਨਿਕ ਯੁੱਗ ਨੂੰ ਮਾਇਆ ਦਾ ਯੁੱਗ ਵੀ ਕਿਹਾ ਜਾਂਦਾ ਹੈ ਹਰ ਇਨਸਾਨ ਚਾਹੁੰਦਾ ਹੈ ਕਿ ਉਹਦੀ ਜ਼ਿੰਦਗੀ ਵਿੱਚ ਸਾਰੀਆਂ ਸੁੱਖ ਸਹੂਲਤਾਂ ਹੋਣ ਜਿਦੇ ਵਿੱਚੋਂ ਮੰਨिए ਤਾਂ 70 ਤੋਂ 80% ਜਿਹੜੀਆਂ ਸਹੂਲਤਾਂ ਹਨ ਉਹ ਮਾਇਆ ਜਾਨਕਿ ਪੈਸੇ ਦੇ ਜ਼ਰੀਏ ਆਉਂਦੀਆਂ ਹਨ ਅਤੇ ਬਹੁਤ ਸਾਰੇ ਲੋਕ ਇਸ ਕਿਸਮਤ ਨੂੰ ਅਜਮਾਉਣ ਵਾਸਤੇ ਲਾਟਰੀ ਢਾਲਾਂ ਤੇ ਪਹੁੰਚਦੇ ਹਨ ਪਰ ਬਟਾਲਾ ਤੋਂ ਤਸਵੀਰਾਂ ਸਾਨੀਆਂ ਕਰ ਰਹੇ ਹਾਂ ਸੰਜੇ ਲਾਟਰੀ ਏਜੰਸੀ ਜਿਹੜੀ ਕਿ ਪੂਰੇ ਇਲਾਕੇ ਵਿੱਚ ਚਰਚਾ ਹੈ ਕਿ ਇਸ ਲਾਟਰੀ ਏਜੰਸੀ ਤੋਂ ਬਹੁਤ ਸਾਰੇ ਲੋਕ ਲੱਖਪਤੀ ਤੇ ਕਰੋੜਪਤੀ ਬਣੇ ਹਨ ਹੁਣ ਵੀ ਬਹੁਤ ਸਾਰੇ ਲੋਕ ਇੱਥੇ ਮੌਜੂਦ ਹਨ ਜਿਹੜੇ ਕਿ ਲੋੜੀ ਬੰਪਰ ਜਿਹੜਾ ਕਿ 10 ਕਰੋੜ ਦਾ ਇਨਾਮ ਹੈ ਉਹ ਪਾਉਣ ਵਾਸਤੇ ਇੱਥੇ ਪਹੁੰਚੇ ਹਨ ਪਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਇੱਥੇ ਇੱਕ ਵੀਰ ਪਹੁੰਚਿਆ ਹੈ ਜਿਸ ਨੇ ਮੈ 200 ਰੁਪਏ ਦੀ ਇੱਕ ਲਾਟਰੀ ਪਾਈ ਸੀ ਅਤੇ ਉਸ ਦਾ 15 ਲੱਖ ਦਾ ਇਨਾਮ ਲੱਗਾ ਹੈ ਆਓ ਗੱਲਬਾਤ ਕਰਦੇ ਹਾਂ ਉਸ ਵੀਰ ਦੇ ਨਾਲ ਕਿਸ ਤਰ੍ਹਾਂ ਦੇ ਸੁਪਨੇ ਸਨ ਉਸਦੇ ਅਤੇ ਜਦੋਂ ਇਹ ਸੁਪਨਾ ਸਾਕਾਰ ਹੋਇਆ ਵਾਹਿਗੁਰੂ ਦੀ ਕਿਰਪਾ ਹੋਈ ਤੇ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਇਸ ਲਾਟਰੀ ਏਜੰਸੀ ਦੇ ਮਾਲਕ ਦਾ ਵੀ ਗੱਲਬਾਤ ਕਰਦੇ ਹਾਂ ਕਿ ਕਾਫੀ ਲੋਕਾਂ ਨੂੰ ਲੱਖਪਤੀ ਕਰੋੜਪਤੀ ਬਣਾ ਚੁੱਕੇ ਹਨ ਕੀ ਕਹਿਣਾ ਚਾਹੁੰਦੇ ਹਨ ਵੇਖਦੇ ਰਹੋ ਚੈਨਲ ਦਾ ਆਰ ਐਨ ਨਿਊਜ਼ ਦੀਪਕ ਦੀਪ ਜੀ ਕੀ ਕਹਿਣਾ ਚਾਹੁੰਦੇ ਹੋ ਅੱਜ ਇਨਾਮ ਨਿਕਲਿਆ ਕਿੰਨੇ ਦੀ ਲਾਟਰੀ ਖਰੀਦੀ ਸੀ ਕਿੰਨਾ ਨਿਕਲਿਆ ਨਾਮ ਇਹ ਭਾਜੀ 100 ਰੁਪਏ ਦੀ ਖਰੀਦੀ ਤੇ 15 ਲੱਖ ਨਿਕਲਿਆ ਜੀ ਠੀਕ ਹੈ ਤੇ ਕਰਤੂਬਾਰੇ ਸੀ ਲਾਟਰੀ ਇਹ 2 ਸਾਲ ਹੋ ਗਏ ਪਾਉਂਦੇ ਜੀ ਕਦੀ ਕਿਦਾਈ ਪਾਈ ਦੀ ਲਾਈਨ 'ਚ ਲੱਗੇ ਸੀ ਤੇ ਬਸ ਅੱਜ ਮਾਲਕ ਨੇ ਸੁਣ ਲਈ ਜੀ ਜਦੋਂ ਅੱਜ ਸੁਣ ਲਈ ਮਾਲਕ ਨੇ ਫੇਰ ਕੀ ਨਾ ਲੱਗਾ ਬਹੁਤ ਵਧੀਆ ਜੀ ਬਹੁਤ ਵਧੀਆ ਫਿਰ ਪੈਸੇ ਨੂੰ ਕਿੱਥੇ ਖਰਚਣਾ ਪੈਸੇ ਭਾਜੀ ਖਰਚਾਂਗੇ ਜਰੂਰ ਜਿੱਥੇ ਲੋੜ ਪੈਗੀ ਉਥੇ ਖਰਚਾਂਗੇ ਪੈਸੇ ਹੁੰਦੇ ਖਰਚ ਨਾਤੇ ਆ ਇਹ ਖਰਚਾਂਗੇ ਦੁਬਾਰਾ ਫੇਰ ਮਾਲਕ ਬਾਬਾ ਜੀ ਆਪ ਹੀ ਦੇ ਦੇਣਗੇ ਰੋਲ ਕਰੀ ਅੱਗੋ ਇਹ ਜੇ ਖਰਚਾਂਗੇ ਨਾ ਫਿਰ ਦੇਨੇ ਨਹੀਂ ਹੈ ਤੇ ਬਸ ਇਹ ਖਰਚ ਦੇਨੇ ਟਾਈਮ ਨਾਲ ਕਿਉਂ ਬੋਚਾ ਫਿਰ ਅੱਜ ਦਾ ਦਿਨ ਕਿਦਾਂ ਲੰਘੂਗਾ ਬਹੁਤ ਵਧੀਆ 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 ਬਹੁਤ ਵਧੀਆ ਬਸ ਚੱਲੇ ਆ ਹੁਣ ਘਰ ਕਾਰ ਤੇ ਜਾ ਕੇ ਦੱਸਦੇ ਆ ਵਧੀਆ ਬਸ ਅੱਛਾ ਇਹ ਕਹਿੰਦੇ ਨੂੰ ਦੱਸਿਆ ਨਹੀਂ ਦੱਸਿਆ ਇਹ ਤੁਹਾ ਕਾਰ ਜਾਵਾਂਗੇ ਨਾ ਪੈਸੇ ਪੂਏ ਲੈ ਕੇ ਤੇ ਫੇਰ ਹੀ ਉਹਨਾਂ ਨੂੰ ਹੋਏਗਾ ਤੇ ਇਦਾਂ ਫਿਰ ਇਦਾਂ ਕਰਾਂਗੇ ਝੂਠ ਮਾਰਨਦੇ ਨੇ ਹਨਾ ਤੇ ਉਹਨਾਂ ਨੂੰ ਜਾ ਕੇ ਦੱਸਾਂਗੇ ਫੇਰ ਵਧੀਆ ਹੈ ਲਾਟਰੀ ਦਾ ਟਿਕਟ ਖਾਦੇ ਕੋਈ ਲਓ ਜੀ ਲਓ ਜੀ ਲਓ ਜੀ ਇਹ ਲਾਟਰੀ ਵਾਜੋ ਫੜੀ ਨੂੰ ਪਤਾ ਲੱਗਾ ਹੋਇਆ ਪਹਿਲਾ ਰਿਐਕਸ਼ਨ ਕੀ ਸੀ ਤੁਹਾਡਾ ਰਿਐਕਸ਼ਨ ਬਹੁਤ ਵਧੀਆ ਜੀ ਬਹੁਤ ਵਧੀਆ ਰਿਐਕਸ਼ਨ ਹੀ ਇਹ ਮੇਰਾ ਭਰਾ ਦੋਸਤ ਹੈ ਮੈਨੂੰ ਫੋਨ ਕੀਤਾ ਮੈਂ ਕਨਫਰਮ ਕਰ 99% ਮੈਂ ਕਨਫਰਮ ਹੈ 1% ਨੂੰ ਲਾ ਕੇ 100% ਹੋ ਗਿਆ ਤੇ ਬਸ ਫਿਰ ਸਟਾਲ ਤੇ ਨਹੀਂ ਕੱਲ ਕਨਫਰਮ ਹੋਇਆ ਅੱਜ ਪੁਜੇ ਸਟਾਲ ਤੇ ਹਾਂਜੀ ਹਾਂਜੀ ਵਧੀਆ ਜੀ ਬਹੁਤ ਵਧੀਆ ਬਹੁਤ ਵਧੀਆ ਜੋ ਵੀ ਹੈ ਮਾਲਕ ਨੇ ਜੋ ਕੀਤਾ ਬੋਨ ਤੁਹਾਨੂੰ ਕੀਤਾ ਹੈ ਹਾਂਜੀ ਹਾਂਜੀ ਜ਼ਰੂਰ ਮੈਨੂੰ ਹੀ ਰਾਤੀ ਕਾਲ ਆਈ ਤੇ ਮੈਂ ਕੋਈ ਨਹੀਂ ਸਵੇਰੇ ਵੇਖਣੇ ਜਾ ਕੇ ਬਸ ਵਧੀਆ ਜੋ ਮਾਲਕ ਨੇ ਪਾਲਣੀਆਂ ਹੱਡੀਆਂ ਚਲਦੀਆਂ ਨਹੀਂ ਨਿੰਦੀਆਂ ਇਦਾਂ ਹੀ ਚਲਦੀਆਂ ਬਾਕੀ ਬਹੁਤ ਵਧੀਆ ਕਿਰਪਾ ਕੀਤੀ ਹੈ ਮਹਾਰਾਜ ਨੇ ਜੀ ਬਹੁਤ ਖੁਸ਼ੀ ਵਾਲਾ ਗੱਲ ਹੈ ਜੀ ਉਹਨੇ ਜੀ ਪਰਮਾਤਮਾ ਨੇ ਮਿਹਰ ਕੀਤੀ ਹੈ ਇਸ ਭਰਾ ਹੱਡੇ ਦਾ ਨਿਕਲਿਆ 15 ਲੱਖ ਰੁਪਏ ਦਾ ਨਾਮ 100 ਰੁਪਏ ਟਿਕਟ ਪਾਈ ਸੀ ਇਹਨਾਂ ਨੇ ਤੇ ਇਹਨਾਂ 15 ਲੱਖ ਨੇ 100 ਪਹਿਲਾਂ ਨੂੰ 28 ਤਰੀਕ ਨੂੰ ਵੀ ਹੱਡੇ ਦਾ 10 ਲੱਖ ਦਾ ਨਿਕਲਿਆ ਥੋੜੇ ਦਿਨ ਪਹਿਲੇ ਹੀ ਇਹ ਕੋ ਵੀ 10 ਲੱਖ ਦਾ ਨਿਕਲਿਆ ਸੀ ਨਾਮ ਸਾਡੇ ਕੋ ਉਸ ਤੋਂ ਪਹਿਲੇ ਹਟਾ 1 ਮਹੀਨਾ ਮਹੀਨਾ ਪਹਿਲੇ 1 ਕਰੋੜ ਦਾ ਵੀ ਨਾਮ ਸਾਡੇ ਕੋ ਨਿਕਲਿਆ ਸੀਗਾ ਤੇ ਕਾਫੀ ਨਾਮ ਨਿਕਲ ਚੁਕੇ ਆ ਹੁਣ ਮੈਂ ਇਹ ਕਹਿਣਾ ਚਾਹਾਂਗਾ ਪਬਲਿਕ ਨੂੰ ਵੀ ਆ ਪੰਜਾਬ ਸਰਕਾਰ ਦਾ 10 ਕਰੋੜ ਦਾ ਨੰਬਰ ਨਾਮ ਆ ਪੰਜਾਬ ਸਰਕਾਰ ਨੇ ਲੋਹੜੀ ਬੰਪਰ 500 ਰੁਪਏ ਟਿਕਟ ਆ ਇਹ 10 ਕਰੋੜ ਦਾ ਨਾਮ ਆ ਟਿਕਟ 500 ਵਾਲੀ ਪਾਓ ਤੇ ਇਹ ਲੱਖਵਾ ਤੁਸੀਂ ਕਰੋੜਾ ਪਤੀ ਬਣੋ ਬੜੀ ਚਰਚਾ ਲੱਗੇ ਜੀ ਵੀ ਸੰਜੇ ਲਾਤੀ ਇਸ ਤਰ੍ਹਾਂ ਹਟਾਲ ਹੈਗਾ ਉਹ ਲੱਕੀਏ ਲੋਕਾਂ ਵਾਸਤੇ ਬਿਲਕੁਲ ਠੀਕ ਹੈ ਗੱਲ ਹੈ ਜੀ ਸਹੀ ਗੱਲ ਹੈ ਬਿਲਕੁਲ ਸਹੀ ਹੈ ਲੋਕਾਂ ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ ਅਪੀਲ ਕਰਦੇ ਆਂ ਵੇਖੋ ਜੀ ਕਿਸਮਤ ਜਮਾ ਨਹੀਂ ਹੈ ਕਿਸਮਤ ਇਸ ਤੋਂ ਵਧੀਆ ਇਸ ਤੋਂ ਵਧੀਆ ਕਿਸੇ ਨੂੰ ਇਮਾਨਦਾਰ ਤਰੀਕਾ ਹੋਰ ਕੋਈ ਨਹੀਂ ਆ 500 ਰੁਪਏ ਜਾਂ 100 ਰੁਪਏ 200 ਰੁਪਏ ਖਰਚਣਾ ਕੋਈ ਏਡੀ ਵੱਡੀ ਗੱਲ ਨਹੀਂ ਆ ਕਿਉਂਕਿ ਇਹ ਜੂਆ ਤੇ ਆ ਨਹੀਂ ਆ ਠੀਕ ਹੈ ਜੀ